ਲੜਕਾ ਬਾਹਰ ਚਲਾ ਕੇ ਦੁਕਾਨ ਬੰਦ ਹੋ ਗਈ ਆ ਰੋਕੋ ਜੀ ਉੱਪਰ ਇਹ ਹੁਣ ਇਹ ਇਹ ਇਦਾਂ ਦੇ ਜਿੰਨੇ ਸੂਤਿਆ ਜ ਨਵੇਂ ਸਾਮਾਨ ਆ ਉੱਥੇ ਆਇਆ ਗਲੇਡੀਜ਼ ਦਾ ਜਹਾਂ ਚਾ ਇਹ ਬਾਰੂਸੀ ਤੁਹਾਡੇ ਕੋ ਲਾ ਰਹੇ ਨੇ ਔਰ ਤੁਸੀਂ 11 ਰੁਪਏ ਲੈਂਦੇ ਹੋ ਉਹ ਸਿਰਫ ਵੇਟਾ ਆ ਗਿਆ ਤਾਂ ਕਿ ਕਿਸੇ ਨੂੰ ਨਾ ਸ਼ਰਮਿੰਦਗੀ ਮਹਿਸੂਸ ਨਾ ਹੋਵੇ ਕਿ ਮੈਂ ਫ੍ਰੀ ਖਾਣਾ ਖਾ ਰਿਹਾ ਫ੍ਰੀ ਕਪੜਾ ਲੈ ਕੇ ਜਾ ਰਿਹਾ ਤਾਂ ਕਰਕੇ ਤੇ 11 ਰੁਪਏ ਵੇਟਾ ਦੇ ਹਰ ਚੀਜ਼ ਦੇ ਗਿਆ ਦੁਪਹਿਰ ਦਾ ਵਿੱਚ ਚਲੰਗਰ ਪਰਦੇ ਵਿੱਚ ਅੱਛਾ ਡੇਲੀ ਇੱਥੇ ਥਾਣਾ ਦੁਪਹਿਰ ਦਾ 11 ਰੁਪਏ ਫੇਟਾ ਕੋਈ ਵੀ ਆਪਸੇ ਖਾਣਾ ਖਾਣ ਕਰਦੇ ਨਹੀਂ ਬਰਾਬਰ ਜਿਆਦਾ ਲੋਟ ਹੋ ਜਾਂਦੇ ਨੇ ਥੱਲੇ ਹਾਂ ਦਵਾਈ ਕਰਦੀ ਤਾਂ ਕੋਪਾ ਡਿਸਟ੍ਰਿਬਿਊਟ ਕਰਦੇ ਤੇ ਇಷ್ಟು ਲਗਨ ਨਾਲ ਦੱਸਿਆ ਕਿ ਇਸੀ ਸ਼ਹਿਰ ਦੇ ਵਿੱਚ ਵੀ ਜਿਹੜੇ ਲੋਰਵਾਂ ਬੰਦੇ ਨੇ ਜਿਹੜਾ ਪਸਾ ਤੇ ਲੋਰ ਹੈ ਜਾਂ ਕੱਪੜੇ ਸਾਡੇ ਕੋਲੇ ਇੱਕ ਪਰ ਫੂਡ ਸਰਵ ਹੈ ਨਹੀਂ ਅਸੀਂ ਉਹਨਾਂ ਤੱਕ ਇਹ ਖਾਣਾ ਡਿਸਟ੍ਰਿਬਿਊਟ ਕਰਦੇ ਹਾਂ ਜਿਨ੍ਹਾਂ ਦੇ ਸੜਕਾਂ ਦੇ ਉੱਤੇ ਜਿਹੜੇ ਮੰਦ ਬੁੱਧੀ ਬੈਠਦੇ ਨੇ ਜਿਨ੍ਹਾਂ ਦੇ ਸਿਰਾਂ 'ਚ ਸਹਾਰਾ 'ਚ ਕੀੜੇ ਚੱਲਦੇ ਨੇ ਉਹਨਾਂ ਦੇ ਬੈਗਰ ਦਿਖਾਦੀ ਨਹੀਂ ਜਿਨ੍ਹਾਂ ਦੇ ਸਿਰਾਂ 'ਚ ਪੈਰਾਂ 'ਚ ਕੀੜੇ ਚੱਲਦੇ ਔਰ ਜਿਨ੍ਹਾਂ ਨੂੰ ਮਹਾਰਾਜ ਵੱਲੋਂ ਹੁਕਮ ਹੀ ਨਹੀਂ ਹੈ ਕਾਣ ਦਾ ਤੇ ਅਹੀਂ ਅਰੀ ਉਹਨਾਂ ਨੂੰ ਅਸੀਂ ਖਾਲੀ ਦੇ ਕੇ ਆਨੇ ਆ ਤੇ ਲੱਗ ਮਾਰ ਕੇ ਸੁੱਟਦੇ ਆ। ਔਰ ਉਹਨਾਂ ਵਾਸਤੇ ਅਸੀਂ ਜਲੰਧਰ ਸ਼ਹਿਰ 'ਚ ਇੱਕ ਆਖਰੀ ਸਹਾਰਾ ਸੇਵਾ ਕਰਨਾ ਹੈ। ਜਿੱਥੇ ਕਿ ਗੁਰਪ੍ਰੀਤ ਸਿੰਘ ਮਿੰਟੂ ਹੈ ਲੁਧਿਆਣੇ। ਹਾਂ ਗੁਰਪ੍ਰੀਤ ਸਿੰਘ ਮੈਂ ਉੱਥੇ ਹੀ ਆਉਣਾ ਤੁਹਾਨੂੰ ਮੈਂ ਇਹ ਦੱਸਾਂ। ਅਸੀਂ ਉਹਨਾਂ ਕੋਲ ਨੂੰ ਛੱਡਦੇ ਆ ਉਹਨਾਂ ਕੋਲ ਚੱਲਦੇ। ਬੜੀ ਪੰਚੇ 'ਚ ਬੜਾ ਹੁੰਦੇ ਚ ਸਹਿਮ ਹਿੰਦਾ ਹੈ ਕਿ ਲੋਕ ਕ ਉਹ ਦੇਖ ਲਈ ਇਹ ਬਲਬ ਜਗ ਰਿਹਾ ਤੇ ਇਹਦੇ ਚ ਦੋ ਤਾਰਾਂ ਨੇ 네ਗੇਟਿਵ ਤੇ ਪੋਜ਼ਿਟਿਵ ਤੇ ਦੋਨੇ ਤਾਰਾਂ ਕੋ ਪੋਜ਼ਿਟਿਵ ਹੋਣੀ ਹੈ ਨਾ ਤੇ ਜਗਣਾ ਨਹੀਂ ਜਿਹੇ ਕਿਸਮ ਦੀ ਹੁੰਦਾ ਹੀ ਹੈ ਤੇ ਇਹ ਸਾਰੀ ਸੇਵਾ ਮਹਾਰਾਜ ਲੈ ਰਹੇ ਨੇ ਕਿ ਦਿੱਲੀ ਵੀ ਇਦਾਂ ਹੀ ਸਟੋਰ ਉਪਨ ਕੀਤਾ ਹੈ ਜੀ ਇਹ ਪਬਲੀਕ ਦੇ ਆਹ ਦੇਖੋ ਸਾਰਾ ਬੰਦਾ ਹੋਰ ਭਾਜੀ ਸਰਕਾਰ ਦੇ ਦੌਰਾਨ ਸਸਤਾ ਸਾਰਾ ਮਾਲ ਸੁੱਟਦਾ ਹੈ ਨਾ ਹੇ ਪ੍ਰਕਾਸ਼ਪੁਰ ਭੰਗੀ ਇੱਥੇ ਕਰਤਾ-ਧਰਤਾ ਨੇ ਇਹ ਸਾਰਾ ਸੰਭਾਲਦੇ ਨੇ ਜੀ ਸਾਰਾ ਬੜੀ ਵਧੀਆ ਤੁਹਾਡੀ ਸੇਵਾ ਜੀ ਬਹੁਤ ਵਧੀਆ ਸੇਵਾ ਕਰ ਰਹੇ ਜੀ ਮਾਣ ਦੇ ਘਰ ਦਾ ਲਿਖਿਆ ਜਾ ਰਿਹਾ ਹੈ ਜੀ ਅੱਛੇ ਸਾਰੇ ਫਿਰ ਕੱਪੜੇ ਆ ਇਹ ਕਦੀ ਕੱਪੜਿਆਂ ਦੀ ਪੂਰਾ ਹੀ ਨਹੀਂ ਨਵੇਂ ਗੁਣ ਇਹ ਕਿੰਨੀ ਦੀ ਪੈਂਟ ਆ ਵਧੀਆ ਕੰਡੀਸ਼ਨ ਹੁਣ ਮੈਂ ਸੋਚਦਾ ਕਿ ਇਹ ਜੀਨ ਦੀ ਪੈਂਟ ਅਗਰ ਬਾਹਰ ਕੋਈ ਲੈਣ ਜਾਏਗਾ ਤਾਂ ਉਹਨੂੰ ਘੱਡੂ ਘੱਟ ਉਹ ਲੰਡੇ ਬਾਜ਼ਾਰ ਸੰਡੇ ਬਾਜ਼ਾਰ ਜਿਹੜੇ ਲੱਗਦੇ ਨੇ ਉੱਥੇ ਵੀ ਚਲਾ ਜਾਵੇ ਲੈ ਤੇ ਉਹਨਾਂ ਨੂੰ ਕੀ ਦੋਖ ਤੇ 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 11 ਰੁਪਏ ਪੇਟਾ ਦੇ ਵਿੱਚ ਉਹਨਾਂ ਨੂੰ ਸਾਰੇ ਕੱਪੜੇ ਮਿਲਦੇ ਨੇ ਤੇ ਇਹ ਤੁਹਾਡੇ ਕੋਲ ਕਦੀ ਇਸ ਤਰ੍ਹਾਂ ਬਣੇ ਨਾ ਜੀ ਇਹ ਤਾਂ ਇਹ ਉੱਪਰ ਬੋਰੇ ਭਰੇ ਪਏ ਨੇ ਜੀ ਸਾਡੇ ਕੋਲ ਲਾਣ ਜੋਗੀ ਤਾਂ ਨਹੀਂ ਅਸੀਂ ਤੇ ਸੇਵਾ ਲਾਲ ਲਾ ਵੱਖ-ਵੱਖ ਸ਼ਹਿਰਾਂ ਵਿੱਚ ਇਹਨੂੰ ਚਾਲੂ ਕਰਨਾ ਚਾਹੁੰਦੇ ਆ ਕਿ ਲੋਕ ਨਾਲ ਜੁੜਨ ਉਹਨਾਂ ਤੱਕ ਸਾਰਾ ਸਮਾਨ ਪਹੁੰਚ ਜਾਵੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਜ ਜੀ ਜਿਲੰਦਰ ਤੇ ਜਿਵੇਂ ਖੜੇ ਆ ਬੋਲੀ ਗਈ ਤੇ ਆਖਰੀ ਅਮੀਨੋ ਨਾਮ ਦੀ ਜਿਹੜੀ ਐਨ ਜੀਓ ਹੈ ਜਿਸ ਬਾਰੇ ਮੈਨੂੰ ਜੀ ਦਾ ਮਨਦੀਪ कौर ਬਾਟ ਜਾਣੇ ਦੱਸਿਆ ਤੇ ਇਹ ਵੀ ਬਰੂ ਦਬਾਈ ਤੋਂ ਆਏ ਨੇ ਤੇ ਬੜੇ ਮਨਸਹਿਯੋਗ ਤੋਂ ਪਹਿਲਾ ਅਸੀਂ ਜਦੋਂ ਨੰਬਰ 1984 ਸਿੱਖ ਨਸਲ ਖੁਸ਼ੀ ਦੇ ਸੰਬੰਧ ਵਿੱਚ ਜਿਹੜੇ ਪੀੜਤਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਕਮਹਿਸ਼ੂ ਜਿੱਤੀ ਸੀ ਜੋ ਸਾਡੇ ਵਿੱਚ ਵਿਛੜ ਚੁਕੇ ਨੇ ਜੀ ਦੀ ਜੀਸਾ ਨੂੰ ਕੋ ਤੇ ਡਾਕਟਰ ਗਰਸਨ ਪਰ ਗਰਟੀ ਕੋ ਇਥੇ ਸਾਨੂੰ ਬੜਾ ਸਹਿਯੋਗ ਆ। ਦਾ ਇਹਨਾਂ ਨੇ ਮਿਲ ਕੇ ਮੇਰੀ ਮੈਸੇਜ ਵੀ ਆਏ ਸਾਨੂੰ ਤੇ ਇਥੇ ਇੱਕ ਕੈਂਪ ਲਾਇਆ ਜਿਹਦੇ ਵਿੱਚ ਫਾਰਮ ਕਰ ਤੇ ਲੰਮੇ ਸਮੇਂ ਬਾਅਦ ਇਹਨਾਂ ਦਾ ਫੋਨ ਆਇਆ ਕਿ ਮੈਂ ਵਾਪਸ ਇੱਥੇ ਰਹਿ ਜਾਵੀਂ ਤੇ ਮੈਂ ਕੁਦਰਤੀ ਇਥੇ ਜਲੰਧਰ ਆ ਜਾਇਆ ਸੀ ਤੇ ਇਹ ਇਹਨਾਂ ਦੇ ਨਾਲ ਸਰਪਾਲ ਦੇ ਹੋਇਆ ਇਹ ਬੇਬੇ ਜੀ ਇੱਕ ਆਖਰੀ ਅਮੀਨ ਦਾ ਨਾਮ ਦੀ ਇੱਕ ਸੰਸਥਾ ਹੈ ਐਨ ਜੀਓ ਹੈ ਜਿਹੜੀ ਕਿ ਕਰੋਨਾ ਕਾਲ ਦੇ ਦਰਮਿਆਨ ਸ਼ੁਰੂ ਕੀਤੀ ਗਈ ਸੀ ਤਾਂ ਉਸ ਕਰੋਨਾ ਕਾਲ ਦੇ ਦਰਮਿਆਨ ਜੋ ਵੀ ਇਹਨਾਂ ਨੇ ਜਿਵੇਂ ਭਾਈ ਸਾਹਿਬ ਨੇ ਮਨਦੀਪ ਸਿੰਘ ਜੀ ਨੇ ਦੱਸਿਆ ਕਿ ਆਪਣੇ ਜਤਿੰਦਰਪਾਲ ਸਿੰਘ ਜੀ ਨੇ ਕਿ ਇੱਥੇ ਜਿਹੜੀਆਂ ਬਹੁਤ ਸਾਰੀਆਂ ਸੁਆਮਾਂ ਇਹਨਾਂ ਨੇ ਕੀਤੀਆਂ ਤੇ ਜਿਹੜੀ ਜਿਹੜੀਆਂ ਬਹੁਤ ਸਾਰੀਆਂ ਡੈੱਡ ਬੋਡੀਜ਼ ਸਨ ਉਹਨਾਂ ਦਾ ਜਿਹੜਾ ਦਾਸ ਸੰਸਕਾਰ ਜਿਹੜਾ ਆਪਣੇ ਨਹੀਂ ਸੀ ਕਰ ਸਕੇ ਉਦੇ ਚਾਬਜੇ ਬੈਠੇ ਸੀ ਜਾਂ ਘਰਾਂ ਤੋਂ ਵੀ ਉਹਨਾਂ ਤੱਕ ਉਹਨਾਂ ਨੂੰ ਹੱਥ ਲਾਉਣ ਦੀ ਜਿਆਦ ਨਹੀਂ ਸੀ ਸੋ ਇਹਨਾਂ ਨੇ ਕੋਤਰਾ ਲਾ ਦਿੱਤਾ ਤੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾਂ ਕਿ ਇਹਨਾਂ ਦਾ ਬੁਰਾ ਬਦਲ ਜਾਣਾ ਕਿ ਇਹ ਇਸ ਦੇ ਵਿੱਚ ਆ ਕੇ ਇਹਨਾਂ ਨੇ ਕਿ ਜਿਵੇਂ ਇਹ ਕੰਮ ਹਰ ਕਿਸੇ ਕੋਲ ਇਹ ਵੱਡੀ ਸੇਵਾ ਨਹੀਂ ਲਈ ਜਾ ਸਕਦੀ ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੋਵੇ ਜਿਵੇਂ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਕਿਹਾ ਸੀ ਕਿ ਸ਼ਹਾਦਤ ਜਿਹੜੀ ਹੈ ਉਹ ਸ਼ਹਾਦਤ ਵਾਸਤੇ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਵਾਰ-ਵਾਰ ਅਰਦਾਸ ਕਰਨੀ ਪੈਂਦੀ ਫਿਰ ਸ਼ਹਾਦਤ ਮਿਲਦੀ ਤੇ ਜਿੰਦਾ ਸ਼ਹੀਦ ਇਹ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਲੋਕ ਨੇ ਚਾਹ ਮਿੰਟੂ ਜੀ ਨੇ ਜਿਨ੍ਹਾਂ ਬਾਰੇ ਦੱਸਿਆ ਚਾਹ ਭਗਤਪੁਰਨ ਸਿੰਘ ਜੀ ਪਿੰਗਲਵਾਲਾ ਚਾਹ ਭਾਈ ਸ਼ਮਸ਼ੇਰ ਸਿੰਘ ਖਾਬਾ ਅਸਰਾ ਟਰਸਟ ਵਾਲੇ ਨੇ ਸੋ ਬਹੁਤ ਸਾਰੀਆਂ ਸੰਸਥਾਵਾਂ ਦੇ ਮੈਂ ਨਾਮ ਲਵਾਂ ਲੰਮੀ ਲਿਸਟ ਹੈ ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਤੇ ਸਭਾਵਾਂ ਕਰ ਰਹੇ ਆ ਤੇ ਸਾਨੂੰ ਮਾਣ ਹੈ ਕਿ ਕੇਸਾ ਧਾਰੀ ਔਰ ਦਸਤਾਰ ਧਾਰੀ ਇੱਕ ਸਿੱਖ ਜਿਹੜਾ ਜਦੋਂ ਉਹ ਆਪਣੀ ਵੱਖਰੀ ਪਹਿਚਾਨ ਨਾਲ ਲੈ ਕੇ ਵਿਦੇਸ਼ ਦੁਨੀਆ ਦੇ ਵਿੱਚ ਸੁਭਾਵਾਂ ਦਿੰਦਾ ਤਾਂ ਉਸ ਦੇ ਨਾਲ ਸਾਡਾ ਜਿਹੜਾ ਸਿੱਖੀ ਸਰੂਪ ਏ ਉਸ ਨੂੰ ਵੀ ਇੱਕ ਮਾਨ ਸਤਕਾਰ ਮਿਲਦਾ ਸੋ ਇਹਨਾਂ ਦਾ ਬਹੁਤ ਹੀ ਸਲਾਘਾਯੋਗ ਉਪਰਾਲਾ ਹੈ ਤੇ ਮੇਰੇ ਸਰਦਾਰ ਨੂੰ ਵੀ ਇਹ ਦੀ ਸਾਰੇ ਨਾਮ ਆਏ ਨੇ ਤੇ ਅਸੀਂ ਇੱਥੇ ਜਿਹੜਾ ਇਹ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਇਸ ਨੂੰ ਵਕਫ ਵਕਫ ਸ਼ਹਿਰਾਂ ਦੇ ਵਿੱਚ ਕੁਛ ਲੈ ਕੇ ਜਾਓਗੇ ਅਸੀਂ ਤੁਹਾਡਾ ਪੂਰਨ ਸਹਿਯੋਗ ਕਰਾਂਗੇ ਇਸੇ ਦੇ ਨਾਲ ਹੀ ਜਿਹੜੇ ਨਸ਼ਾ ਖਾਂਦੇ ਨੇ ਨੌਜਵਾਨ ਜਿਹੜੇ ਡਰਗ ਦੀ ਲਤ ਦੇ ਲੱਗ ਚੁਕੇ ਨਸ਼ਾ ਮੁਕਤੀ ਮਹਮ ਵੀ ਕੋਈ ਨਾਲ ਸ਼ੁਰੂ ਕਰੋ ਤਾਂ ਕਿ ਉਹ ਵੀ ਹੋਰ ਚੜ੍ਹਦੀ ਕਲਾ ਦੇ ਨਾਲ ਆਪਾਂ ਆਪਣੇ ਆਲੇ ਦੁਆਲੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆ ਤੋਂ ਰਹਿਤ ਕਰ ਸਕੀਏ ਦੂਸਰੀ ਗੱਲ ਇਹ ਕਿ ਹਰ ਧਰਮ ਦੇ ਲੋਕਾਂ ਨੂੰ ਮਾਹੀਲ ਕਰਾਂਗਾ ਕਿ ਇਹ ਜਿਹੜਾ ਸਾਡਾ ਸਰਬੱਤ ਦਾ ਭਲਾ ਦਾ ਜਿਹੜਾ ਮਿਸ਼ਨ ਹੈ ਉਸ ਦੇ ਵਿੱਚ ਤੁਸੀਂ ਸਾਰੇ ਆਪਣਾ ਸਹਿਯੋਗ ਕਰੋ ਇਹਦੇ ਵਿੱਚ ਇਹ ਨਹੀਂ ਦੇਖਣਾ ਕਿ ਅਸੀਂ ਕਿਸ ਧਰਮ ਨਾਲ ਸੰਬੰਧ ਰੱਖਦੇ ਹਰੇਕ ਧਰਮ ਦਾ ਜਿਹੜਾ ਵਿਸ਼ੰਦਾ ਉਹਦੇ ਵਿੱਚ ਸ਼ਾਮਿਲ ਹੋਵੇ ਤੇ ਗੁਰਬਾਣੀ ਦਾ ਵੀ ਫਰਮਾਨ ਇੱਥੇ ਇਹਨਾਂ ਨੇ ਜਿਹੜਾ ਅੰਕਿਤ ਕੀਤਾ ਆ ਨਾ ਕੋਈ ਵੈਰੀ ਨਹੀਂ ਬਣਾਉਣਾ ਸਭਨਾਂ ਦਾ ਆਮ ਕੋਈ ਬਣਾਓ ਜਿਸੇ ਕਰਾ ਤੁਮ ਤਾ ਤੋਂ ਭਾਤ ਤਰਕ ਪਾਲੋ ਨਾਇਕ ਤਸਵੀਰ ਮਾਰੇ ਨਿਮਖ ਨਿਮਖ ਤੁਮ ਨਹੀਂ ਤਰਕ ਪਾਲੋ ਹਮ ਬਾਰ ਤੁਮਰੇ ਦਾ ਸੋ ਹਮ ਜਿਹੜੇ ਸਾਡੇ ਉੱਤੇ ਜਿਹੜੀ ਏਡੀ ਵੱਡੀ ਸਾਡੇ ਉੱਤੇ ਕਿਰਪਾ ਜਿਹੜੀ ਪ੍ਰਮਾਤਮਾ ਨੇ ਕੀਤੀ ਏ ਕਿ ਅਸੀਂ ਆਪਣੇ ਲਈ ਤਾਂ ਬਹੁਤ ਕੁਝ ਕਰਦੇ ਆ ਤੇ ਇਹ ਵੀ ਸਾਰੇ ਆਪਣੇ ਲੋਕ ਨੇ ਜਿਹੜੀ ਭੀੜ ਆਪਣੇ ਵਾਲੇ ਦਿwale